ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਸੁਨੱਖੀ ਝੋਟੀ ਆ ਗਈ ਤੇ ਮੂੰਹੋਂ ਤੁਸੀਂ ਦੋ ਦੰਦ ਮੰਨ ਲਓ ਤੇ ਭਲਾ ਖੀਰੀ ਲੈ ਦੇਖ ਲਓ। 30 ਕਿਲੋ ਵਾਲੀ ਬਹਿੜ ਚੈੱਕ ਕਰ ਲਓ ਤੇ 1 ਲੱਖ। ਮਿੱਤਰੋ, ਤੁਸੀਂ ਹੁਣ ਕੱਦ ਬਾਜ ਕੰਨੀ ਵੀ ਚੰਗੀ ਆ ਗਈ ਹਨਾ, ਪਲੀ ਵੀ ਚੰਗੀ ਆ। ਅੱਛਾ, ਤੇਰੇ ਆਈਡੀਆ ਮੁਤਾਬਕ ਹੁਣ 15 ਕਿਲੋ ਦੁੱਧ ਪਾ ਦੂ ਇਹਦਾ ਟਾੜਾ ਬਟਾ।
15 ਕਿਲੋ ਤੋਂ ਪਲੱਸ ਪਲੱਸ ਕੱਢੂ ਵੀਰੇ, ਜਮਾ ਹੱਥੀ ਚਵਾਈ ਵਾਲਾ ਵੀਰੇ।
ਹਜੇ ਤਾਂ ਯਾਰ ਢਿੱਲਾਂ ਹੀ ਬਾਹਲੀਆਂ ਪਈਆਂ।
ਮਾਰਿਆ ਬੰਦੇ ਨੇ, ਜੇ 14 ਕਿਲੋ ਤੋਂ ਬਾਹਰ ਹੋਇਆ ਤਾਂ ਆਪਾਂ ਨੂੰ ਆਖੇ, ਜੇ ਘਟ ਗਿਆ 100 ਗ੍ਰਾਮ ਆਪਾਂ ਮੈਂ ਮੁਫਤ ਦੇਵਾਂਗੇ। ਹੋਰ ਬੋਲੋ।
Very good. ਅੱਛਾ, ਤੀਜਾ ਸੂਆ।
ਹਾਂਜੀ ਵੀਰੇ।
ਲੋ, ਜਰਸੀ ਨਸਲ ਦੀ ਤੁਹਾਨੂੰ 65,000 ਰੁਪਏ ਦੀ ਵੱਛੀ ਮਿਲੂਗੀ, ਦਿਨ ਹਜੇ 10 ਬਾਕੀ ਆ। ਦੁੱਧ ਤੁਹਾਨੂੰ ਆਹ 55,000 ਰੁਪਏ ਦੀ ਮਿਲੂਗੀ ਮਿੱਤਰੋ ਤੇ ਦੁੱਧ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀਗੇ ਬਾਈ ਤਨੂ ਕੋਲੇ, ਹਰਿਆਣੇ ਵਾਲੇ ਕੋਲੇ। ਅੱਜ ਨਾ ਹਰਿਆਣੇ ਦੇ ਆਪਾਂ ਕਾਲਿਆਂ ਵਾਲੀ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਆ। ਅੱਜ ਵਾਲੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਤੁਹਾਨੂੰ ਤਨੂ ਕੋਲੇ ਨਾ ਚਾਰ ਤਾਂ ਦਿਖਾਵਾਂਗੇ ਮੱਝਾਂ। ਇਹਨਾਂ ਮੱਝਾਂ ਦੇ ਵਿੱਚੋਂ ਇੱਕ ਨਾ ਮੈਂ ਤੁਹਾਨੂੰ ਦੱਸਾਂ ਗੱਲ, ਟੌਪ ਦਾ ਨਗੀਨਾ ਦਿਖਾਉਣਾ ਜਿਹੜਾ ਆਹ ਤੁਹਾਨੂੰ ਵਿਚਾਲੇ ਜੇ ਖੜੀ ਇੱਕ ਝੋਟੀ ਦਿਖਾਈ ਦੀ ਜਾਂਦੀ ਆ, ਸੂਣ ਵਾਲੀ ਆ ਤੇ ਰਿਕਾਰਡ ਹੀ ਤੋੜੂ ਇਹ ਝੋਟੀ ਜਦੋਂ ਆਪਾਂ ਤੋਰ ਤੋਰ ਕੇ ਦਿਖਾਵਾਂਗੇ ਨਾ। ਸੋਹਣੀ ਸੁਨੱਖੀ ਝੋਟੀ ਆ ਗਈ ਤੇ ਇਧਰਲੇ ਪਾਸੇ ਆ ਗਈਆਂ ਗਾਵਾਂ ਹੀ ਗਾਵਾਂ। ਗਾਵਾਂ ਤੁਹਾਨੂੰ ਹਰ ਇੱਕ ਪ੍ਰਕਾਰ ਦੀਆਂ ਗਾਵਾਂ ਮਿਲਣਗੀਆਂ, ਕ੍ਰਾਸ ਬਰੀਡ ਦੀਆਂ ਗਾਵਾਂ ਜ਼ਿਆਦਾਤਰ ਤੁਹਾਨੂੰ ਇੱਥੋਂ ਗੱਭਣਾ ਗਾਵਾਂ ਜ਼ਿਆਦਾ ਮਿਲਣਗੀਆਂ। ਤੇ ਇੱਕ ਆਹ ਦੇਖ ਲਓ ਤੁਸੀਂ ਲਾਲ ਚਿੱਟੇ ਰੰਗ ਦੇ ਵਿੱਚ ਤੇ ਇੱਕ ਸਿਰੇ ਤੇ ਖੜੀ ਆ ਕਾਲੀ ਡੱਬੀ ਬਹਿੜ। ਕੱਦ ਕਾਠ ਕੰਨੀਓ ਵੀ ਤੁਸੀਂ ਨਿਗਾਹ ਮਾਰ ਕੇ ਨੋਟ ਕਰ ਲਓ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਤੇ ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ। ਤੇ ਇੱਕ ਇਧਰਲੇ ਪਾਸੇ ਗਾਂ ਆ ਗਈ, ਠੀਕ ਹੈ, ਗਾਵਾਂ ਆ ਗਈਆਂ ਇਧਰਲੇ ਪਾਸੇ ਦੋ, ਠੀਕ ਆ। ਦੋਨੇ ਗਾਵਾਂ ਦੀ ਇਹਨਾਂ ਦੀ ਜਾਣਕਾਰੀ ਲੈ ਲਾਂਗੇ। ਬਾਕੀ ਨਾ ਤੁਹਾਨੂੰ ਬਾਈ ਦੇ ਰੇਟ ਚੰਗੇ ਲੱਗੇ, ਗਾਵਾਂ ਚੰਗੀਆਂ ਲੱਗੀਆਂ, ਮੱਝਾਂ ਚੰਗੀਆਂ ਲੱਗੀਆਂ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਤੰਨੂ ਹੈ ਵੀਰੇ, ਪਿੰਡ ਜਗਮਾਲ ਵਾਲੀ ਆ, ਰਹਿੰਦੇ ਆਪਾਂ ਕਾਲੇ ਵਾਲੀ ਆ।
ਠੀਕ ਆ, ਕਾਲਿਆਂ ਵਾਲੀ ਆਪਣਾ ਨੌਰਾ ਆ ਗਿਆ।
ਹਾਂਜੀ ਵੀਰੇ।
ਮੇਨ ਕੰਮ ਵਪਾਰ ਦਾ ਆ ਗਿਆ ਤੇ ਨਾਲ ਮਾੜਾ ਮੋਟਾ ਮੈਨੂੰ ਐਂ ਲੱਗਦਾ ਦੁੱਧ ਦਾ ਵੀ ਚੱਲਦਾ।
ਵਪਾਰ ਦਾ ਵੀਰੇ, ਦੁੱਧ ਦਾ ਕੰਮ ਵੀ ਹੈਗਾ ਵੀਰੇ ਆਪਣਾ।
ਠੀਕ ਆ ਤੈਨੂੰ ਅੱਜ ਆਪਣੇ ਕੋਲੇ ਜੇ ਗੱਲ ਕਰੀਏ ਜਾਨਵਰ ਜਿਹੜੇ ਹੈਗਾ ਘੱਟੋ ਘੱਟ 13-14 ਆ ਗਏ।
13-14 ਜਾਨਵਰ ਆ ਵੀਰੇ।
ਅੱਛਾ, ਅੱਜ ਤੇਰੇ ਕੋਲੇ ਦੂਜੀ ਵੀਡੀਓ ਆ, ਠੀਕ ਹੈ।
ਹਾਂਜੀ ਵੀਰੇ,
ਪਹਿਲਾਂ ਵਾਲਾ ਕੰਮ ਕਿਵੇਂ ਰਿਹਾ?
ਬਹੁਤ ਵਧੀਆ ਰਿਹਾ ਵੀਰੇ।
ਠੀਕ ਹੈ, ਓਕੇ ਰਿਹਾ, ਠੀਕ ਆ।
ਹਾਂਜੀ ਵੀਰੇ, ਓਕੇ ਰਿਹਾ ਵੀਰੇ ਜਮਾਂ।
ਅੱਛਾ, ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਆਪਾਂ ਮੱਝਾਂ ਦਿਖਾਉਣੀਆਂ ਪਹਿਲਾਂ ਤੇ ਪਰ ਆਹ ਚਾਰੇ ਨਗਾਂ ਦੇ ਵਿੱਚੋਂ ਇੱਕ ਟੌਪ ਦਾ ਨਗੀਨੇ ਕਨੀ ਵਗ ਚੱਲ, ਠੀਕ ਹੈ।
ਹਾਂਜੀ ਵੀਰੇ,
ਪਹਿਲਾਂ ਜਾਣਕਾਰੀ ਆਪਾਂ ਉਹਦੀ ਲਵਾਂਗੇ, ਠੀਕ ਹੈ।
ਉਹਦੀ ਦੇ ਦਿੰਦੇ ਵੀਰੇ।
ਉੱਚੀ ਬੋਲ ਮਾੜਾ ਜਿਹਾ, ਸੰਗ ਜੇ ਨਾ ਤੈਨੂੰ ਮੈਂ।
ਨਹੀਂ ਨਹੀਂ, ਉਹਦੀ ਜਾਣਕਾਰੀ ਜ਼ਰੂਰ ਦੇਵਾਂਗੇ ਵੀਰੇ।
ਹਾਂ, ਇੱਥੇ ਆਏ ਬੋਲ।
ਇਹ ਵੀਰੇ ਮੂੰਹ ਤੋਂ ਖੀਰੀ ਆ ਜੇ।
ਖੀਰੀ ਮਾੜੇ ਪਹਿਲਾ ਸੂਆ, ਮਾੜੇ ਮੋਟੇ ਦੰਦ ਪੱਟਦੀ ਹੋ, ਕਰਚੇ ਜੇ ਕੱਢੇ ਹੋਣਗੇ,
ਹਾਂ, ਪਹਿਲਾ ਸੂਆ ਸੂਗੀ। ਹਾਂ ਅਜੇ, ਹਾਂ ਮਾੜੇ ਮਾੜੇ ਕਰਚੇ ਕੱਢੇ, ਅਜੇ ਦੋ ਦੰਦ ਆਪਾਂ ਕਹਿ ਨਹੀਂ ਸਕਦੇ ਇਹਨੂੰ।
ਠੀਕ ਆ,
ਜਿੱਥੋਂ ਤੱਕ ਕੰਪਲੀਟ ਨਹੀਂ ਕਰਦੀ ਉੱਥੋਂ ਤੱਕ ਦੋ ਦੰਦ ਆਪਾਂ ਕਹਿ ਨਹੀਂ ਸਕਦੇ ਇਹਨੂੰ। ਅਜੇ ਖੀਰੀਆਂ 'ਚ ਹੀ ਆਉਂਦੀ ਹੈ ਵੀਰੇ।
ਠੀਕ ਆ ਗੱਲ। ਖੀਰੀਆਂ 'ਚ ਮੰਨੇਗਾ, ਚੱਲ ਤੇਰੀ ਮਰਜ਼ੀ ਆ।
ਹਾਂ
ਅੱਛਾ, ਝੋਟੀ ਦਾ ਕੱਦ ਕਾਠ ਵੀ ਠੀਕ ਆ ਗਿਆ, ਪਹਿਲਾ ਸੂਆ ਸੂੰਦੀ ਆ ਹਨਾ।
ਹਾਂਜੀ ਵੀਰੇ।
ਇਹ ਤੇਰਾ ਏਰੀਆ ਹਰਿਆਣੇ ਦਾ ਆ ਗਿਆ।
ਜੀ ਵੀਰੇ,
ਸੱਚੀ ਸੱਚੀ ਦੱਸੀ ਕਿ ਪੰਜਾਬ ਚ ਲਿਆਂਦੀ ਹੈ ਕਿ ਹਰਿਆਣੇ ਚੋਂ?
ਜੀਂਦ ਤੋਂ ਲਈ ਵੀਰੇ ਆਪਾਂ ਹਰਿਆਣੇ ਚੋਂ।
ਜੀਂਦ ਤੋਂ, ਠੀਕ ਆ।
ਹਾਂਜੀ ਵੀਰੇ।
ਕੀ ਆਸ ਲੱਗਦੀ ਹੈ ਤੈਨੂੰ ਵੀ ਪਹਿਲੇ ਸੂਏ?
ਆਸ ਵੀਰੇ ਪਹਿਲਣ ਨਹੀਂ 15-16 ਕਿਲੋ ਦੁੱਧ ਦੇਣਾ ਜੇ, 15 14 ਤੋਂ 15 ਦਿਨ ਪਏ ਆ ਇਹਦੇ।
ਅੱਛਾ ਯਾਰ, ਥਣ ਲੇਵੇ ਦੀ ਬੜੀ ਸਾਫ ਆ ਹਨਾ?
ਅਜੇ ਤੇ ਵੀਰੇ ਲੇਵਾ ਕੁਛ ਵੀ ਨਹੀਂ ਇਹਦੇ, ਲੇਵਾ ਉਹਨੇ ਬਣਾਉਣਾ ਸਟਾਰਟ ਕਰਿਆ।
ਠੀਕ ਆ,
ਖਾ ਪੀ ਕੇ ਜੇ ਬਣੂਗੀ, ਬਾਕੀ ਚਵਾਈਆਂ ਪਹਿਲਣ ਕੱਟੀ ਤੇ ਚਵਾਈਆਂ ਨਾਲ ਬਣਦੀ ਆ।
ਸਹੀ ਗੱਲ ਆ। ਦਿਨ 15 ਪਏ ਆ।
14-15 ਦਿਨ ਖੁੱਲੇ ਪਏ ਆ ਜੇ, ਪੁੜਾ ਨਹੀਂ ਢਲਿਆ ਕੱਟੀ ਦੀ ਜਮਾ ਵੀ।
ਠੀਕ ਆ, ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ ਗੁਰਦੀਪ। ਲੈ ਵੀ ਲਗਾਤਾਰ ਖਿੱਚੀ ਤੁਰਿਆ ਕਰਾਂ। ਲੈ ਵੀ ਆਹ ਦੇਖ ਲਓ, ਇੱਕ ਸਿਰੇ ਦਾ ਨਗੀਨਾ ਆਉਂਦਾ ਬਾਹਰ ਤੇ ਕੱਦ ਕਾਠ ਚੈੱਕ ਕਰ ਲਓ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਸੁਨੱਖੀ ਝੋਟੀ ਆ ਗਈ। ਤੇ ਮੂੰਹੋਂ ਤੁਸੀਂ ਦੋ ਦੰਦ ਮੰਨ ਲਓ ਤੇ ਭਲਾ ਖੀਰੀ, ਲੇਵੇ ਦੀ ਕੁਆਲਿਟੀ ਕਵੂਲਟੀ ਜਿਹੜੀ ਹੈਗੀ ਆ ਪੂਰੀ ਟੌਪ ਕਲਾਸ ਆ। ਬਾਕੀ ਉੱਤੋਂ ਚੈੱਕ ਕਰ ਲਾ। ਇੱਧਰ ਲਿਆ ਕਰਾਂ ਗੁਰਦੀਪ, ਇੱਧਰ ਦੇਖ ਲਓ, ਲਿਆ ਕਰਾਂ, ਲਿਆ ਆ ਲਿਆ ਆ ਲਿਆ। ਲੈ ਵੀ ਆਹ ਦੇਖ ਲਓ, ਹੁਣ ਕੱਦ ਕਾਠ ਤਾਂ ਤੈਨੂੰ ਜਮਾ ਓਕੇ ਆ ਹਨਾ?
ਚੱਲ ਪੁੱਤ। ਜਮਾ ਓਕੇ ਦੀ ਰਿਪੋਰਟ ਹੈ ਵੀਰੇ, ਕਿਸੇ ਪਾਸੇ ਹੱਥ ਧਰਾ ਨਹੀਂ। ਇਹ ਆਪਾਂ ਦਿਖਾਉਣੀ ਤਾਂ ਨਹੀਂ ਸੀ, ਪਰ ਆਪਾਂ ਸ਼ੌਂਕ ਵਜੋਂ ਦਿਖਾਉਣੇ ਆ।
ਠੀਕ ਆ,
ਆਪਣੇ ਕੋਲੇ ਜੇ ਤਾਂ ਕੋਈ ਚੰਗਾ ਵੀ ਆਪਣਾ ਭਰਾ ਆਇਆ ਕੋਈ ਮੁੱਲ ਲਾਉਣ ਵਾਲਾ ਤਾਂ ਆਪਾਂ ਸੇਲ ਕਰਾਂਗੇ, ਨਹੀਂ ਆਪਣੇ ਕੋਲੇ ਜੇ ਜਿੱਦੇ ਤਿਆਰ ਹੋਈ ਸੂਪੇ ਆਪਾਂ ਉਸ ਦਿਨ ਦੁੱਧ ਚਵਾ ਕੇ ਫੇਰ ਵਿਕਾਊ ਕਰਾਂਗੇ ਇਹਨੂੰ।
ਠੀਕ ਆ, ਠੀਕ ਆ, ਲੈ ਠੀਕ ਆ।
ਹਾਂ, ਇਹ ਆਪਾਂ ਸ਼ੌਂਕ ਵਜੋਂ ਜੇ ਵੀਡੀਓ ਦਿਖਾਈ ਆਪਾਂ।
ਤੈਨੂੰ ਫਿਰ ਇਹਦਾ ਜਿਹੜਾ ਰੇਟ ਹੈਗਾ, ਰੇਟ?
ਰੇਟ ਵੀਰੇ ਦਾ ਫੋਨ ਤੇ ਕਰਾਂਗੇ ਆਪਾਂ, ਕੋਈ ਚੰਗੀ ਕੀਮਤ ਦੀ ਝੋਟੀ ਆਪਾਂ ਚੰਗਾ ਭਾਅ ਭਰ ਕੇ ਲਿਆ ਇਹਦਾ।
ਠੀਕ ਆ, ਬਾਕੀ ਸਾਰਿਆਂ ਦੇ ਫੋਨ ਤੇ।
ਹਾਂ ਨਾ, ਬਾਕੀ ਦੇ ਸਾਰੇ ਵੀਡੀਓ 'ਚ ਕਰਾਂਗੇ, ਇਹ ਕੱਲੀ ਝੋਟੀ ਦਾ ਆਪਾਂ ਫੋਨ ਤੇ ਰੇਟ ਕਰਾਂਗੇ।
ਵੈਰੀ ਗੁੱਡ। ਚੱਲ ਇੱਕ ਤਾਂ ਤੇਰੀ ਅਸੀਂ ਮੰਨ ਲੈਂਦੇ, ਕੋਈ ਗੱਲ ਨਹੀਂ, ਉਹ ਤੇਰੀ ਮਰਜ਼ੀ ਆ।
ਮੱਝਾਂ ਚਾਰੇ ਇੱਕੋ ਬਰਾਬਰ ਆਪਾਂ ਇਹ ਨਹੀਂ ਕਹਿ ਸਕਦੇ, ਪਰ ਇਹ ਜਿਹੜਾ ਨਗੀਨਾ ਨਾ ਵੀ ਆਹ ਤੀਜਾ ਸੂਆ ਲਾਲਾ, ਆਹ ਦੂਜਾ ਸੂਆ ਲਾਲਾ ਹੈ ਸਾਰਿਆਂ ਤੋਂ ਵੱਡੀ।
ਅੱਛਾ ਹਾਂ ਠੀਕ ਹੈ, ਹਾਂ
ਪਹਿਲਾਂ ਨਾ ਖੀਰੀ ਐਡੀ ਝੋਟੀ ਆਪਾਂ ਅੱਜ ਤੱਕ ਨਾ ਜ਼ਿੰਦਗੀ ਤੇ ਲਈ ਆ ਤਾਂ ਨਾ ਹੀ ਲੈਣੀ ਆ।
ਠੀਕ ਆ। ਤੇਰੀ ਜਿਵੇਂ ਹੁਣ ਇੱਧਰਲੇ ਪਾਸਿਓਂ ਆਹ ਮੱਝ ਆ ਗਈ ਹਨਾ, ਇੱਥੋਂ ਸਟਾਰਟ ਕਰ ਲਗੇ ਤੇ ਇਹਦਾ ਸੂਆ ਦੱਸ ਪਹਿਲਾਂ।
ਹਾਂਜੀ ਵੀਰੇ, ਕਰ ਲਓ ਵੀਰੇ। ਇਹਦਾ ਸੂਆ ਵੀਰੇ ਓਰੀਜਨਲ ਦੂਜਾ।
ਦੂਜਾ ਸੂਆ, ਠੀਕ ਠੀਕ ਆ।
ਹਾਂ, ਮੂੰਹ ਤੋਂ 6 ਦੰਦ ਆ। ਹਾਂ, ਪਹਿਲਾਂ ਨੇ 13 ਕਿਲੋ ਦੁੱਧ ਦਿੱਤਾ ਪਿਆ ਇਹਨੇ ਵੀਰੇ, 15 ਤੋਂ ਪਲੱਸ ਪਲੱਸ ਕੱਢੂ ਵੀਰੇ, ਚਾਹੇ ਦੋ ਟਾਈਮ ਅਗਲਾ ਸਾਈ ਕਰ ਲੇ, ਜਦੋਂ ਸੂਪੀ ਆਪਾਂ ਚਬਾ ਕੇ ਦੇ ਦਾਂਗੇ।
ਹੁਣ ਕਿੰਨਾ ਦੁੱਧ ਪਾ ਦੂਗੀ? 15। ਠੀਕ ਹੈ, ਖੋਲੀ ਫਿਰ ਕਰਾਂ ਗੁਰਦੀਪ। ਲੈ ਵੀ ਝੋਟੀ ਚੈੱਕ ਕਰ ਲਓ, ਸਿੰਗ ਸੁੰਗ ਵੀ ਪੂਰਾ ਸੋਹਣਾ, ਲੰਮੀ ਬਹੁਤ ਆ, ਖੜੀ ਦਾ ਮੈਂ ਲੇਵਾ ਚੈੱਕ ਕਰਵਾ ਦੇਣਾ, ਥਣ ਵੀ ਜਿਹੜਾ ਚੰਗਾ ਆਹ ਦੇਖੋ ਹਨਾ। ਥਣਾਂ ਦੀ ਕੁਆਲਿਟੀ ਕੁਆਲਿਟੀ ਤੁਸੀਂ ਦੇਖਣੀ ਆ, ਬਾਕੀ ਇੱਥੇ ਆ ਕੇ ਤਸੱਲੀਆਂ ਤੁਸੀਂ ਕਰਨੀਆਂ। ਇਹ ਲੈ ਚੱਲ ਗੁਰਦੀਪ। ਲੈ ਵੀ ਆਹ ਦੇਖ ਲਓ, ਦਿਨ ਕਿੰਨੇ ਪਏ ਇਹਦੇ?
ਇਹਦੇ ਵੀਰੇ 7-8 ਦਿਨ ਬਾਕੀ ਹੈ ਜੇ।
ਅੱਛਾ, 7-8 ਦਿਨ ਬਾਕੀ ਇਹਦੇ।
ਹਾਂਜੀ ਵੀਰੇ,
ਠੀਕ ਆ। ਦੇਖ ਲਓ ਮਿੱਤਰੋ ਤੁਸੀਂ ਹੁਣ ਕੱਦ ਬਾਜ ਕਿੰਨੀ ਉਹ ਵੀ ਚੰਗੀ ਆ ਗਈ ਹਨਾ, ਪਲੀ ਵੀ ਚੰਗੀ ਆ। ਅੱਛਾ, ਤੇਰੇ ਆਈਡੀਆ ਮੁਤਾਬਕ ਹੁਣ 15 ਕਿਲੋ ਦੁੱਧ ਪਾ ਦੂ।
15 ਕਿਲੋ ਤੋਂ ਪਲੱਸ ਪਲੱਸ ਕੱਢੂ ਵੀਰੇ।
ਇਹਦਾ ਟਾੜਾ ਬਟਾ ਰੇਟ ਦੱਸ।
ਟਾਟਾ ਬਟਾ 1,45,000 ਦੀ ਮੱਝ ਆਪਾਂ ਦੇ ਦਾਂਗੇ।
ਅੱਛਾ
ਸ਼ਾਹ ਕਾਲੀ ਆ, ਕੋਈ ਐ ਨਹੀਂ ਹੈ ਵੀ ਪੂਛ ਜ਼ਰੂਰ ਚਿੱਟੀ ਹੈ, ਬਾਕੀ ਸਰੀਰ ਤੋਂ ਕਿਸੇ ਤੋਂ ਵੀ ਐ ਕਿ ਕਈ ਮੱਝਾਂ ਵੀ ਰੰਗ ਲਾਲ ਜਿਹਾ ਹੋ ਜਾਂਦਾ, ਉਸ ਲੋਟ ਨਹੀਂ ਹੈ।
ਠੀਕ ਹੈ,
ਜਿਹੜੀਆਂ ਚਾਰੇ ਮੱਝਾਂ ਸ਼ਾਹ ਕਾਲੀਆਂ ਜਿਵੇਂ ਪੂਛ ਤੋਂ ਜ਼ਰੂਰ ਚਿੱਟੀ ਹੋਊਗੀ।
ਠੀਕ ਆ। ਲਓ ਵੀ ਪੂਛ ਤਾਂ ਇੰਨੀ ਕੁ ਚਿੱਟੀ ਚੱਲਦੀ ਹੁੰਦੀ ਆ ਹਨਾ। ਇਹ ਆ ਦੇਖੋ,
ਬਾਕੀ ਥਣ ਥੁਣ ਦਾ ਸਾਈਜ਼ ਜਮਾ ਹੱਥੀ ਚਬਾਈ ਵਾਲਾ ਵੀਰੇ, ਬਾਲੀਆਂ ਪਈਆਂ ਵੀਰੇ, ਹਫਤਾ ਬਾਕੀ ਇਹਦਾ।
ਹਜੇ ਤਾਂ ਯਾਰ ਢਿੱਲਾਂ ਹੀ ਬਾਹਲੀਆਂ ਪਈਆਂ ਤੇ। ਹਾਂ, ਹਫਤਾ ਬਾਕੀ ਹੈ, ਹੈਂ। ਠੀਕ ਆ।
ਹਾਂਜੀ ਵੀਰੇ,
ਆ ਫਿਰ ਕਰਾਂ ਇੱਧਰ ਤੀਜੇ ਨੰਬਰ ਤੇ ਯਾਰ, ਆਹ ਮੱਝ ਤੇਰੀ ਚੌੜੀ ਚੂੜੀ ਬਾਹਲੀ ਆ, ਦੇਖੀ ਲੈ
ਇਹ ਵੀਰੇ ਓਰੀਜਨਲ ਤੀਜਾ ਸੂਆ।
ਤੀਜਾ।
ਹਾਂ, ਕਹਿਣ ਨੂੰ ਆਪਾਂ ਦੂਜਾ ਵੀ ਕਹਿ ਸਕਦਾ, ਤਾਂ ਵੀ ਚੱਲੂਗੀ ਇਹ।
ਅੱਛਾ, ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂ, ਇਹਨੂੰ ਅੱਜ ਵੀਰੇ 8 ਤੋਂ 7 ਦਿਨ ਹੋ ਗਏ ਸੂਈ ਨੂੰ।
ਠੀਕ ਆ। ਤੇ ਦੁੱਧ
ਹਾਂ, ਹੁਣ 14 ਕਿਲੋ ਤੋਂ ਬਾਹਰ ਬਾਹਰ ਆਪਾਂ ਕੰਡੇ ਤੋਲ ਦੂ, ਚਾਹੇ ਕੰਡਾ ਆਪਦਾ ਲੈ ਆਵੇ ਬੰਦਾ, ਦੋ ਟਾਈਮ ਚੋਲੇ, ਚਾਰ ਟਾਈਮ ਤੇ ਚੋਲੇ ਆਪਣੇ ਕੋਲੇ।
ਗੱਪ ਨਾ ਹੋਵੇ ਕਿਤੇ, ਦੇਖ ਲਾ।
ਨਹੀਂ ਵੱਡੇ ਭਾਈ, ਗੱਪ ਵਾਲਾ ਕੰਮ ਇੱਕ ਗੱਲ ਆ, ਬੰਦਾ ਖੁਦ ਵੀਡੀਓ 'ਚ ਆ ਕੇ ਬੋਲਦੇ ਆਪਣੇ ਕੋਲ ਵੀ ਗੱਪ ਮਾਰਿਆ ਬੰਦੇ ਨੇ। ਜੇ 14 ਕਿਲੋ ਤੋਂ ਬਾਹਰ ਹੋਇਆ ਤਾਂ ਆਪਾਂ ਨੂੰ ਆਖੇ, ਜੇ ਘਟ ਗਿਆ 100 ਗ੍ਰਾਮ ਆਪਾਂ ਮੈਂ ਮੁਫਤ ਦੇਵਾਂਗੇ। ਹੋਰ ਬੋਲੋ।
Very good. ਅੱਛਾ, ਤੀਜਾ ਸੂਆ, ਠੀਕ ਆ।
ਹਾਂਜੀ ਵੀਰੇ, ਕੱਟਾ ਹੈ ਵੀਰੇ।
ਮਗਰ ਬੱਚਾ ਇਹਦੇ ਕੱਟਾ, ਠੀਕ ਆ। ਖੋਲ ਗੁਰਦੀਪ ਫਿਰ ਕਰਾਂ। ਲੈ ਵੀ ਆਹ ਦੇਖ ਲਓ, ਲੇਵਾ ਜਿਹੜਾ ਹੈਗਾ ਆਪਾਂ ਖੜੀ ਦਾ ਨੋਟ ਕਰਵਾ ਦਈਏ ਇੱਕ ਵਾਰੀ, ਹਨਾ। ਆਹ ਦੇਖੋ, ਥਣ ਲੇਵਾ ਚੈੱਕ ਕਰ ਲਓ, ਜਿਹੜੀ ਚੀਜ਼ ਆ ਤੁਹਾਡੇ ਸਾਹਮਣੇ ਆ। ਬਾਕੀ ਭਾਈ ਹਿੱਕ ਥਾਪੜ ਦੇ ਬੰਦੇ, ਮੈਂ ਤੁਹਾਨੂੰ ਦੱਸਾਂ ਗੱਲ ਹੇਲ ਹੈ। ਹੁਣ ਦੇਖ ਲਓ ਤੁਸੀਂ ਮੱਝ ਜਿਹੜੀ ਹੈਗੀ 14,
ਜਿਹੇ ਜਿਹੀਆਂ ਵੀਰੇ ਪਾਕਿਸਤਾਨ ਚ ਮੱਝਾਂ ਹੁੰਦੀਆਂ ਨਾ, ਉਹ ਸਾਰੇ ਢੰਗ ਲੱਗੇ ਵੇ ਆ ਮੱਝ ਨੂੰ।
ਠੀਕ ਆ। ਇਹ ਆਹ ਦੇਖ ਲਓ ਮਿੱਤਰੋ ਤੁਸੀਂ, 14 ਕਿਲੋ ਦੁੱਧ ਇਹਦੇ ਥੱਲੇ ਤਿਆਰ ਮਿਲੂ। ਤੇ ਰੇਟ ਦੱਸ ਦੇ ਇਹਦਾ।
ਰੇਟ ਵੀਰੇ ਆਪਾਂ 1,32,000 ਦੀ ਮੱਝ ਦੇਣੀ ਹੈ ਇਹ।
1.32 ਦੀ, ਠੀਕ ਆ।
ਹਾਂਜੀ ਵੀਰੇ,
ਟਾੜਾ ਵਾਟਾ ਕੋਈ ਵਿੱਚੋਂ ਮਾਨਤਾਨ,
ਮਾਨਤਾਨ ਜ਼ਰੂਰ ਕਰਾਂਗੇ, ਕੋਈ ਵੀ ਆਪਣਾ ਭਾਈ ਨੂੰ ਨੇੜੇ ਦੂਰੋਂ ਚੱਲ ਕੇ ਆਪਾਂ ਮਾਨਤਾਨ ਜ਼ਰੂਰ ਕਰਾਂਗੇ ਉਹਦਾ।
ਠੀਕ ਆ। ਲੈ ਚੱਲ ਕਰਾਂ, ਆ ਜਾ। ਅੱਛਾ, ਤੈਨੂੰ ਜਿਹੜੀ ਤੇਰੀ ਆ ਗਈ ਝੋਟੀ, ਇਹਦਾ ਸੂਆ ਦੱਸ।
ਹਾਂਜੀ ਵੀਰੇ, ਇਹ ਸੂਆ ਤੀਜਾ ਵੀਰੇ।
ਤੀਜਾ ਸੂਆ।
ਹਾਂਜੀ ਵੀਰੇ, ਇਹ ਅੱਜ ਸੁਬਾਹ ਹੀ 4 ਵਜੇ ਸੂਈ ਵੀ ਆ।
ਕਿੰਨੇ ਦਿਨ ਹੋ ਗਏ ਸੂਈ ਨੂੰ? ਅੱਛਾ, ਆਹ ਬੱਚਾ ਆ ਗਿਆ, ਠੀਕ ਆ।
ਆਹ ਬੱਚਾ ਵੀਰੇ ਦਾ।
ਤੇ ਕਿਵੇਂ ਕੀ ਹਿਸਾਬ ਕਿਤਾਬ ਆ ਇਹਦਾ ਦੁੱਧ ਦਾ?
ਇਹ ਵੀਰੇ ਸੁਬਾਹ ਬੋਲੇ ਚ ਖਾਲੀ ਕਰੀ ਵੀ, ਆਪਾਂ ਦੁਪਹਿਰੇ ਵੀ ਖਾਲੀ ਕਰੀ ਵੀ ਆ।
ਠੀਕ ਹੈ,
ਇਹ ਆਪਣੇ ਕੋਲੇ ਕੱਲ ਸੁਬਾਹ ਆਈ ਸੀ, ਵੀ ਕੱਲ ਸ਼ਾਮ ਨੂੰ ਸੂਈ ਹੈ, ਵੀ ਅੱਜ ਸੁਬਾਹ ਸੂਈ ਆ ਇਹ।
ਹਾਂ, ਅੱਛਾ,
ਹਾਂ, ਇਹ ਉਪਰਾ ਮੰਨ ਕੇ ਸੂਈ ਆਪਣੇ ਕੋਲੇ ਆ ਕੇ।
ਠੀਕ ਹੈ।
ਹਾਂ,
ਤੇ ਇਹਦਾ ਵੈਸੇ ਵੀ ਉਹ ਚੱਲ ਨਾਰਮਲ ਦੱਸ
ਰਿਕਾਰਡ ਵੀਰੇ ਇਹਦੇ 14-15 ਕਿਲੋ ਦਾ ਆ, ਪਰ ਆਪਾਂ 13 ਕਿਲੋ ਦੀ ਖੁੱਲੀ ਗਾਰੰਟੀ ਲੈਂਦੇ ਆ। ਬੰਦਾ ਕੋਈ ਵੀ ਚੈਲੰਜ ਕਰਕੇ ਆ ਜੇ, 5 ਤੋਂ 4 ਦਿਨਾਂ ਆਪਾਂ 13 ਕਿਲੋ ਡੱਬੇ ਮਾਰ ਕੇ ਦੇ ਦਾਂਗੇ।
ਵੀ 13 ਕਿਲੋ, ਠੀਕ ਆ। ਲੈ ਖੋਲ ਕਰਾਂ ਗੁਰਦੀਪ। ਇਹ ਆਹ ਦੇਖ ਲਓ, ਚੈਲੰਜ ਵਾਲੇ ਨਹੀਂ ਕਰੀਦੇ ਹੁੰਦੇ, ਤੈਨੂੰ ਮੈਂ ਦੱਸਾਂ ਗੱਲ। ਇੱਧਰ ਝਾਕ ਤੈਨੂੰ, ਹੈਂ।
ਵੱਡੇ ਭਾਈ ਪਸ਼ੂਆਂ ਤੇ ਮਾਣ ਆਪਾਂ ਨੂੰ, ਆਪਾਂ ਨੂੰ ਕੰਮ ਕਰਦਿਆਂ ਨੂੰ 12-13 ਸਾਲ ਹੋ ਗਏ ਇਹਨਾਂ ਚ, ਕਈ ਨਹੀਂ ਕਿ ਨੌਲੇਜ ਬੰਦੇ ਨੂੰ ਆ ਜਾਂਦੀ ਆ।
ਠੀਕ ਆ ਗੱਲ, ਸਹੀ ਗੱਲ ਆ। ਕੱਦ ਕਾਠ ਚੰਗਾ ਆ ਗਿਆ ਹਨਾ।
ਹਾਂਜੀ ਵੀਰੇ, ਰੇਟ ਵੀਰੇ ਇਹਦਾ ਵੀ 1.32 ਆ।
ਕੀ ਰੇਟ ਰਹੂ ਫਿਰ ਇਹਦਾ? ਅੱਛਾ, 1,32,000।
ਹਾਂ,
ਉਹ ਵਜਨ ਵਾਲੀਆਂ ਮੱਝਾਂ ਤੇਰੀਆਂ, ਬਸ ਇੰਨਾ ਆਪਾਂ ਕਹਿ ਸਕਦੇ ਆ। ਇਹ ਪਰ
ਨਸਲ ਬਰੀਡ ਬਾਹਲੀ ਆ ਵੀ ਮੱਝਾਂ ਚ, ਕੋਈ ਐ ਨਹੀਂ ਕਹਿ ਸਕਦੇ ਆਪਾਂ ਨੂੰ ਕਿ ਨਸਲ ਚ ਵੀ ਬੇਨਸਲ ਹੋਣਗੀਆਂ ਇਹ।
ਯਾਰ ਥੱਲੋਂ ਢੰਗ ਵੰਗ ਜੇ ਦੇਖੀ ਉਹ,
ਵੀਰੇ ਕੱਚੀ ਸੂਈ ਆ, ਜਮਾ ਚੇਪਾ ਬੱਚਾ ਲਾ ਲਈ, ਜੇ ਚੇਪਾ ਨਿਕਲਿਆ ਤਾਂ ਆਖੀ ਨਹੀਂ ਜਿੰਨਾ ਆਖੀ।
ਠੀਕ ਆ,
ਦੁਪਹਿਰੇ ਵਿੱਚ ਹੋਈ ਵੀ ਆਪਾਂ ਕੋਈ ਆਪਾਂ ਐ ਨਹੀਂ ਵੀਡੀਓ ਕਰਕੇ ਵੀ ਆਪਾਂ ਦੁਪਹਿਰੇ ਰੋਕ ਰੱਖਿਆ ਹੋਵੇ।
ਠੀਕ ਆ ਗੱਲ। ਮੋੜ ਲਿਆ ਗੁਰਦੀਪ ਕਰਾਂ। ਲੈ ਵੀ ਆਹ ਚੈੱਕ ਕਰ ਲਓ, ਬਾਈ ਕਹਿੰਦਾ ਕੱਚੀ ਸੂਈ ਹੋਈ ਆ ਝੋਟੀ। ਇਹ ਲੈ ਚੱਲ, ਲੈ ਚੱਲ, ਠੀਕ ਆ। ਹਜੇ ਤਾਂ ਫਿਰ ਬਣ ਜੂਗੀ ਦੁੱਧ ਤੇ।
ਅਜੇ ਤਾਂ ਖਾ ਪੀ ਕੇ ਬਣੂਗੀ ਵੱਡੇ ਭਾਈ, ਜੀ ਲਾਊਗੀ ਇੱਥੇ ਆ ਕੇ, ਉੱਪਰੇ ਕਿਲੇ ਤੇ ਆ ਕੇ ਪਸ਼ੂ 2-4 ਦਿਨ ਊਂ ਵੀ ਕਰ ਸਕਦਾ ਇਹ।
ਠੀਕ ਆ। ਅੱਛਾ, ਹੁਣ ਗਾਵਾਂ ਕਿਹੜੇ ਪਾਸੋਂ ਲੱਗਣਾ ਮੈਨੂੰ ਐ ਦੱਸ।
ਗਾਵਾਂ ਵੀਰੇ ਵੱਡੀ ਗਾਂ ਤੋਂ ਹੀ ਲੱਗਾ ਆਪਾਂ।
ਚੱਲ ਫਿਰ ਕਰਾਂ। ਇਹ ਲੈ ਵੀ ਮੁੰਡਾ ਵੱਡੀ ਗਾਂ ਕੰਨੀ ਲੈ ਕੇ ਚੱਲਦਾ, ਕਿਹੀ ਜੀ ਗਾਂ ਆਪਾਂ ਦੇਖ ਲਗੇ। ਜਿਹੜੀ ਤੇਰੀ ਆਹ ਬਹਿੜ ਆ ਗਈ, ਇਹਦਾ ਸੂਆ ਦੱਸ।
ਹਾਂਜੀ ਵੀਰੇ, ਇਹਦਾ ਸੂਆ ਦੂਜਾ ਵੀਰੇ,
ਦੂਜਾ ਸੂਆ। ਕਿੰਨੇ ਦਿਨ ਬਾਕੀ ਪਏ ਇਹਦੇ?
ਇਹਦੇ ਹਫਤਾ ਬਾਕੀ ਹੈ ਵੀਰੇ ਜੀ।
ਹਫਤਾ ਬਾਕੀ ਹੈ। ਤੇ ਕਿੰਨੇ ਕੁ ਦੁੱਧ ਵਾਲੀ ਰਹੂ?
ਦੁੱਧ ਵੀਰੇ 30 ਪਲੱਸ ਕੱਢੂਗੀ। ਕੋਈ ਵੀ ਬੰਦਾ ਆਪਣੇ ਨਸਾਈ ਕਰ ਲੇ, 5 ਤੋਂ 4 ਦਿਨ ਹੋ ਗਏ, ਆਪਾਂ ਚੋ ਕੇ ਦੇ ਦਾਂਗੇ ਸੂਈ ਨੂੰ।
ਠੀਕ, ਹਾਂ, ਠੀਕ ਹੈ, ਹਾਂ,
ਅਜੇ ਹਫਤਾ ਬਾਕੀ ਇਹਦਾ, ਇਹਦਾ ਲੇਵਾ ਬਣਾਉਣਾ ਸਟਾਰਟ ਕਰਿਆ ਵੱਛੀ ਨੇ ਜੀ।
ਠੀਕ ਆ। ਖੋਲ ਕਰਾਂ। ਲੋ ਵੀ ਮਿੱਤਰੋ, ਲੈ ਵੀ ਆਹ ਦੇਖ ਲਓ, ਇੱਕ ਸਕੀਮ ਇਹਨਾਂ ਤੋਂ ਲੈ ਲਾਂਗੇ ਆਪਾਂ। ਤਨੂ ਵਰਗੇ ਕਹਿੰਦੇ ਕੋਈ ਗੱਲ ਨਹੀਂ। ਮੈਂ ਇਹਨਾਂ ਨੂੰ ਕਿਹਾ ਭਾਈ ਜਿਹੜਾ ਹੈਗਾ ਨਾ ਦੁੱਧ ਪਸ਼ੂ ਘੱਟੋ ਘੱਟ 15-20 ਦਿਨ ਲਾ ਦਿੰਦਾ, ਠੀਕ ਆ। ਪਰ ਲੇਵੇ ਦੀ ਕੁਆਲਿਟੀ ਹੈ ਜਿਹੜੀ, ਉਹ ਦੇਖ ਲਓ ਤੁਸੀਂ, ਚੈੱਕ ਕਰ ਲਓ। ਕੱਦ ਕਾਠ ਵੀ ਚੰਗਾ ਆ ਗਿਆ ਇਸ ਗਾਂ ਦਾ। ਅੱਛਾ, ਮੰਨ ਕੇ ਚੱਲ ਤੈਨੂੰ ਵੀ ਪੋਲੇ ਹੱਥ ਨਾਲ ਵੀ 25-25 ਕਿਲੋ ਤੋਂ ਤਾਂ ਆਰਾਮ ਨਾਲ।
ਵੀਰੇ ਜੇ ਤਾਂ ਇਹ ਸਿਆਲ ਚ ਹੁੰਦੀ ਤਾਂ 40 ਕਿਲੋ ਨੂੰ ਹੱਥ ਮਾਰਨਾ ਸੀ, ਪਰ ਆਪਾਂ 30 ਕਿਲੋ ਤੋਂ ਪਲੱਸ ਦੁੱਧ ਕਹਿ ਕੇ ਦਿੰਨੇ ਆ।
ਹਾਂ, ਠੀਕ ਹੈ, ਠੀਕ ਹੈ।
ਬਰੀਡ ਬਾਹਲੀ ਆ ਵੱਛੀ ਚ।
ਕੀ ਰੇਟ ਰਹੂ ਇਹਦਾ?
ਰੇਟ ਵੀਰੇ ਇਹਦਾ 1,22,000 ਆ।
1 ਲੱਖ ਠੀਕ ਆ।
22,000।
ਟਾੜਾ ਬਾੜਾ?
ਟਾਟਾ ਬਾਟਾ ਜਦੋਂ ਕੋਈ ਵੱਡੇ ਭਾਈ ਆਊ, ਆਪਣਾ ਮਾਨ ਤਾਨ ਜ਼ਰੂਰ ਕਰਾਂਗੇ ਉਹਦਾ।
ਠੀਕ ਆ। ਲੈ ਵੀ ਆਹ ਦੇਖ ਲਓ, 30 ਕਿਲੋ ਵਾਲੀ ਬਹਿੜ ਚੈੱਕ ਕਰ ਲਓ ਤੇ 1,22,000 ਦੀ, ਠੀਕ ਆ। ਆ ਜਾ ਕਰਾਂ ਅੱਗੇ, ਇੱਕ ਨਾ ਐਡ ਸ਼ਹਿਰ ਆ ਗਈ। ਇਹਦਾ ਮੈਨੂੰ ਐਂ ਦੱਸ, ਸੂਆ ਦੱਸ ਇਹਦਾ।
ਇਹਦਾ ਸੂਆ ਦੂਜਾ ਵੀਰੇ।
ਦੂਜਾ, ਠੀਕ ਆ।
ਹਾਂ,
ਤੇ ਕਿੰਨੇ ਕੁ ਦਿਨ ਬਾਕੀ ਇਹਦੇ?
ਇਹਦੇ ਵੀ 14 ਤੋਂ 15 ਦਿਨ ਬਾਕੀ ਆ ਜੀ।
ਹਜੇ 14-15।
ਹਾਂ, ਦੁੱਧ ਇਹ 20 ਪਲੱਸ ਕੱਢੂ ਵੱਡੇ ਭਾਈ।
ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ? 20 ਕਿਲੋ, ਠੀਕ ਆ।
ਹਾਂ,
ਅੱਛਾ, ਦਿਨ ਪਏ ਆ ਹਜੇ, ਠੀਕ ਹੈ।
ਦਿਨ ਪਏ ਆ ਜੀ।
ਖੋਲ ਵੀ ਗੁਰਦੀਪ ਕਰਾਂ। ਲੈ ਵੀ ਆਹ ਦੇਖ ਲਓ, ਚਿੱਟੇ ਲਾਲ ਰੰਗ ਦੇ ਵਿੱਚ, ਇਹਨੂੰ ਨਸਲ ਜਿਹੜੀ ਹੈਗੀ ਤੁਸੀਂ ਜੋ ਮਰਜ਼ੀ ਮੰਨ ਲਿਓ, ਠੀਕ ਆ, ਪਰ ਥਣ ਲੇਵੇ ਦੀ ਬੜੀ ਬਾ ਕਮਾਲ। ਆਹ ਦੇਖ ਲਓ, ਥਣ ਤਾਂ ਮਾਦੀ ਦੀ ਦੇ ਨਾਲ ਘੜ ਕੇ ਲਾਇਆ ਹੋਇਆਗਾ। ਚੱਕ ਲੋ ਕਰਾਂ। ਲੈ ਵੀ ਇਹਦਾ ਰੇਟ ਦੱਸ ਦੇ ਟਾੜਾ ਬਾਟਾ ਜਿਹਾ।
ਇਹਦਾ ਰੇਟ ਵੀਰੇ 92,000 ਰੁਪਇਆ।
ਅੱਛਾ, ਠੀਕ ਆ,
ਹਾਂ, ਦੁੱਧ 20 ਪਲੱਸ ਖੁੱਲਾ ਕੱਢੂ ਵੀਰੇ।
ਠੀਕ ਹੈ। ਲੈ ਵੀ ਆ ਜਾ ਕਰਾਂ, ਮੋੜ ਲਿਆ ਗੁਰਦੀਪ। ਲੋ ਵੀ ਆਹ ਦੇਖ ਲਓ, ਹਾਈਟ ਸਮੀ ਪਲੀ ਜਿਹੜੀ ਹੈਗੀ ਚੰਗੀ ਆ। ਦੁੱਧ ਜਿਵੇਂ ਬਾਈ ਨੇ ਆਖਿਆ ਹਨਾ ਵੀ ਇਹਨਾਂ ਨੂੰ ਗੱਪ ਵਾਲਾ ਕੰਮ ਹੀ ਹੁੰਦਾ, ਪਰ ਸੇਵਾ ਤੇ ਵੀ ਡਿਪੈਂਡ ਕਰਦਾ ਹੁੰਦਾ ਕੰਮ। ਲੈ ਵੀ ਆ ਜਾ ਕਰਾਂ ਹੁਣ, ਜਿਹੜੀ ਆ ਆ ਗਈ ਤੇਰੀ ਜਰਸੀ ਜੀ, ਇਹ ਮੰਨ ਕੇ ਚੱਲ ਕੱਲੇ ਸਿੰਗ ਸਿੰਗ ਆ ਗਏ ਇਹਦੇ ਹਨਾ।
ਹਾਂਜੀ ਵੀਰੇ, ਸਿੰਗ ਸਿੰਗ ਲਾਲਾ ਵੱਡੇ ਭਾਈ ਕੱਲੇ ਦੇ। ਹਾਂਜੀ,
ਤੇ ਜੇ ਘੋਨੀ ਹੁੰਦੀ ਤਾਂ ਮੂੰਹੋਂ ਐਨ ਪੂਰੀ ਜਰਸੀ ਲੱਗਦੀ, ਹੁਣ ਐ ਜੇ ਲੱਗਦਾ ਵੀ ਹਾਂ ਕ੍ਰਾਸ ਦਾ ਹਨਾ।
ਹਾਂ, ਸੂਆ ਦੂਜਾ ਵੀਰੇ ਦਾ।
ਮੈਨੂੰ ਐ ਦੱਸ ਇਹਦਾ ਸੂਆ ਕਿੰਨੇ ਦਿਨ ਬਾਕੀ,
ਇਹਦਾ ਵੀਰੇ 10 ਤੋਂ 12 ਦਿਨ ਬਾਕੀ ਹੈ ਜੀ।
ਕਿੰਨੇ ਕੁ ਦੁੱਧ ਬਾਦ ਵਾਲੀ ਰਹੂ ਵੀਰੇ?
ਦੁੱਧ ਵੀਰੇ 17-18 ਕਿਲੋ ਖੁੱਲਾ ਪਾ ਦੂਗੀ।
ਠੀਕ ਆ।
ਕਹਿਣ ਨੂੰ ਆਪਾਂ 20-22 ਕਹਿ ਸਕਦੇ, ਪਰ ਫਾਇਦਾ ਨਹੀਂ ਹੈ।
ਤੈਨੂੰ ਕੀ ਰੇਟ ਰਹੂ ਵੀ ਇਹਦਾ?
ਰੇਟ ਇਹਦਾ ਵੀਰੇ 70,000 ਰੁਪਿਆ।
ਹਾਂ, ਟਾੜਾ ਵਾਟਾ 65,000 ਕਰ ਦੇ, ਠੀਕ ਆ।
ਜੇ ਸਿੰਗ ਨਾ ਹੁੰਦੇ ਫਿਰ 85,000, 65,000 ਦੀ ਵੱਛੀ ਦੇ ਦਾਂਗੇ ਵੀਰੇ ਆਪਾਂ।
ਲੈ ਵੀ ਆਹ ਦੇਖ ਲਓ, ਜਰਸੀ ਨਸਲ ਦੀ ਤੁਹਾਨੂੰ 65,000 ਰੁਪਏ ਦੀ ਵੱਛੀ ਮਿਲੂਗੀ। ਦਿਨ ਹਜੇ 10 ਬਾਕੀ ਆ। ਦੁੱਧ ਬਾਈ ਨੇ ਸਹੀ ਗੱਲ ਆਖੀ ਹੈ, ਠੀਕ ਹੈ, ਵੀ 17-18, ਚੱਲ 15 ਤੋਂ ਤੁਸੀਂ ਪਾਰ ਮੰਨ ਕੇ ਲਿਜਾ ਸਕਦੇ ਹੋ, ਠੀਕ ਹੈ। ਬਾਕੀ ਲੇਵੇ ਦੀ ਜਿਹੜੀ ਹੈਗੀ ਨਾ ਬਣਾਵਟ ਬਣੂਵਟ, ਥਣ ਥੁਣ ਜਿਹੜਾ ਉਹ ਚੰਗਾ ਲੱਗਿਆ ਹੋਇਆ, ਤੇ ਚੈੱਕ ਕਰ ਲਓ, ਚਮਕ ਧਮਕ ਵੀ ਚੰਗੀ ਹੈ। ਲੈ ਜਾ ਗੁਰਦੀਪ ਬਈ, ਇਹ ਆ ਲਾ। ਅੱਛਾ, ਤੁਹਾਨੂੰ ਜਿਹੜੀ ਤੇਰੀ ਆਹ ਬਹਿੜ ਆ ਗਈ ਹੈ ਨਾ ਕਾਲੀ ਡੱਬੀ, ਤੇ ਇਹਦਾ ਸੂਆ ਦੱਸ ਬਾਈ।
ਹਾਂਜੀ ਵੀਰੇ, ਇਹਦਾ ਸੂਆ ਵੀਰੇ ਤੀਜਾ।
ਤੀਜਾ ਸੂਆ, ਦਿਨ ਕਿੰਨੇ ਬਾਕੀ ਪਏ ਇਹਦੇ, ਕਿੰਨੇ ਕੁ ਦੁੱਧ ਵਾਲੀ ਵੀਰੇ?
ਹਾਂਜੀ, ਦਿਨ ਇਹਦੇ ਵੀ 10-12 ਅਜੇ ਪੈਂਡਿੰਗ ਆ। ਦੁੱਧ ਵੀਰੇ 20 ਪਲੱਸ ਕੱਢੂਗੇ ਇਹ।
ਠੀਕ ਆ, ਮਤਲਬ ਹੁਣ 10-12 ਦਿਨ ਖੁੱਲੇ ਲੈ ਜੂਗੀ, ਠੀਕ ਆ।
ਹਾਂਜੀ ਵੀਰੇ, ਜੇ ਸਪੇਸ ਬਹੁਤ ਪਈ ਹੈ ਲਈ,
ਖੜੀ ਦਾ ਲੇਵਾ ਇੱਧਰ ਕਰੀ ਮੜੀ ਲਾਤੀ ਦੀ। ਲੈ ਵੀ ਆਹ ਦੇਖ ਲਓ, ਲੇਵਾ ਹੀ ਬੜਾ ਸੋਹਣਾ ਯਾਰ ਹਨਾ।
ਹਜੇ ਸਪੇਸ ਬਹੁਤ ਪਈ ਆ, ਬਹੁਤ ਭਰਨਾ ਵੀਰੇ, ਢਿੱਲਾਂ ਬਹੁਤ ਪਈਆਂ ਲਈ।
ਹਾਂ, ਇਹ ਆ ਜਾ ਕਰਾਂ, ਖੋਲ ਲਿਆ ਕਰਾਂ ਬਾਈ, ਆਪਾਂ ਚੇਪਾ ਲਾ ਕੇ ਦਿਖਾਵਾਂਗੇ ਇਹਦਾ ਤੁਹਾਨੂੰ ਨਾ। ਥਣ ਜਿਹੜਾ ਲੱਗਿਆ ਲੇਵੇ ਨੂੰ ਉਹ ਯਾਰ ਨਾ ਬੜਾ ਮਜ਼ਬੂਤੀ, ਮੱਝਾਂ ਵਾਲਾ ਥਣ ਕਹਿ ਸਕਦੇ ਆ। ਬਾਕੀ ਤਾਂ ਬਰੀਡ ਤਾਂ ਤੁਹਾਡੇ ਸਾਹਮਣੇ ਆ। ਇਹ ਆਹ ਦੇਖ ਲਓ, ਇਹ ਲੈ ਵੀ ਇਹ ਤਾਂ ਜਾਨ ਜੂਣੀ ਬਾਹਲੀ ਆ ਓਏ ਢਿੱਡਲ ਜੀ ਗਾਂ ਚ। ਦੇਖੀ ਲੈ ਲੈ, ਤੈਨੂੰ ਗੁਰਦੀਪ ਇਹ ਖਿੱਚ ਖਿੱਚ ਕੇ ਨਾ ਲੈ ਜੇ, ਮੈਂ ਕਹਿੰਦਾ ਢਿੱਲਾ ਛੱਡ ਦੇ ਰੱਸਾ, ਦੇਖ ਲੈ ਨਹੀਂ ਖੇਲ ਚ ਮਾਰੂ ਤੈਨੂੰ।
ਹਾਂ, ਆ ਦੇਖ
ਵੇਨਸ ਦੇਖ ਵੀਰੇ ਅਡਰ ਤੇ ਦੀਆਂ।
ਅੱਛਾ, ਕੀ ਰੇਟ ਰਹੂ ਇਹਦਾ ਤੈਨੂੰ?
ਰੇਟ ਵੀਰੇ ਦਾ 72,000 ਰੁਪਿਆ।
ਅੱਛਾ।
ਹਾਂ, ਦੁੱਧ ਆਪਾਂ 20 ਪਲੱਸ ਕਹਿ ਕੇ ਦਿੰਦੇ ਹਾਂ, ਦੁੱਧ ਵੱਧ ਦੇਊਗੇ 24-25 ਕਿਲੋ।
68,000 ਕਰਨਾ ਰੇਟ।
ਮਾਨਤਾਨ ਕਰਾ ਦਾਂਗੇ ਵੀਰੇ, ਤੁਸੀਂ ਕਹਤਾ 68,000 ਦੀ ਵੱਛੀ ਦੇ ਦਾਂਗੇ ਆਪਾਂ।
ਪੱਕੀ ਗੱਲ ਹੈ?
ਪੱਕੀ ਗੱਲ।
ਚੱਲ ਫਿਰ ਕਰਾ ਜਾ। ਅੱਛਾ, ਤੈਨੂੰ ਜਿਹੜੀ ਤੇਰੀ ਆ ਆ ਗਈ ਕਾਲੀ ਡੱਬੀ ਅਗਲੀ, ਇਹਦਾ ਦੱਸ ਮੈਨੂੰ ਸੂਆ।
ਹਾਂਜੀ ਵੀਰੇ। ਇਹ ਦੂਜਾ ਸੂਆ ਵੀਰੇ ਸੂਗੀ ਜੇ, ਹਫਤਾ ਬਾਕੀ ਇਹਦਾ।
ਦੂਜਾ ਸੂਆ। ਤੇ ਕਿੰਨੇ ਕੁ ਦੁੱਧ ਬਾਅਦ ਵਾਲੀ?
ਦੁੱਧ ਪਾ ਦੂਗੀ 17-18 ਕਿਲੋ ਵੀਰੇ।
17-18 ਕਿਲੋ।
ਹਾਂਜੀ ਵੀਰੇ।
ਠੀਕ ਆ, ਖੋਲ ਕਰਾਂ ਬਾਹਰ ਫਿਰ, ਲੈ ਆਪਾਂ ਤੋਰ ਕੇ ਦਿਖਾ ਦਈਏ। ਲਿਆ ਕਰ, ਇਹ ਹੈ ਗੋਲ ਮਟੋਲ। ਕੀ ਰੇਟ ਰਹੂ ਤੈਨੂੰ ਇਹਦਾ?
ਰੇਟ ਵੀਰੇ ਜੈਸ ਨੂੰ 55,000 ਦੀ ਵੱਛੀ ਦੇ ਦਾਂਗੇ ਆਪਾਂ।
ਤੇ ਦੁੱਧ ਕਿੰਨਾ ਪਾ ਦੂ?
ਦੁੱਧ 17-18 ਕਿਲੋ ਖੁੱਲਾ ਪਾਊ, ਜੇ ਅਗਲੇ ਦੇ ਚੰਗੀ ਕੇਅਰ ਹੋਊ ਤਾਂ ਦੁੱਧ ਵਾਧੂ ਪਾ ਸਕਦੀ ਹੈ।
ਠੀਕ ਆ, ਲੈ ਵੀ ਆਹ ਦੇਖ ਲਓ ਤੁਸੀਂ ਲੇਵੇ ਦੀ ਬਣਤਰ ਬੁੰਤਰ, ਤੁਹਾਨੂੰ ਆਹ 55,000 ਰੁਪਏ ਦੀ ਮਿਲੂਗੀ ਮਿੱਤਰੋ। ਤੇ ਦੁੱਧ ਤੁਹਾਡੇ ਸਾਹਮਣੇ ਆ ਵੀ ਕਿੰਨਾ ਕੁ ਪਾਉਣਾ, ਐਡਗਾ ਲਾ ਲਓ। ਥਣ ਲੇਵਾ ਚੰਗਾ ਆ ਗਿਆ ਹਨਾ। ਇਹ ਆ ਦੇਖੀ, ਲੈ ਵੀ 55,000 ਰੁਪਿਆ, ਚੈੱਕ ਕਰ ਲਓ ਗਾਂ ਕਿਹੇ ਦੀ ਆ। ਠੀਕ ਆ, ਉਹ ਲੇਵਾ ਬੜਾ ਮਤਲਬ ਫਿਕਸ ਜਾ ਹਨਾ,
ਪੂਰਾ ਮਜ਼ਬੂਤ ਲੇਵਾ ਲੱਗਿਆ ਵੀਰੇ ਵੱਛੀ ਨੂੰ।
ਹਾਂ ਨਹੀਂ, ਜਿਹੋ ਜਿਹਾ ਫਿਰ ਕਹਿੰਦੇ ਹੁੰਦੇ ਮਾਲ ਹੁੰਦਾ ਉਹੋ ਜਿਹਾ ਭਾਅ ਹੁੰਦਾ ਕਿ ਨਹੀਂ?
ਹਾਂ, ਉਹ ਜਿਹਾ ਭਾਅ ਕਰਤਾ ਵੱਛੀ ਦਾ ਆਪਾਂ।
ਜਿਹੜੀ ਆ ਕ੍ਰਾਸ ਬਰੀਡ ਆ ਗਈ ਕਾਲੀ, ਇਹ ਸੂਆ ਦੂਜਾ ਸੂਆ, ਦਿਨ ਕਿੰਨੇ ਪਏ ਇਹਦੇ?
ਹਾਂਜੀ ਵੀਰੇ। ਹਾਂਜੀ ਵੀਰੇ। ਇਹ ਸੂਆ ਦੂਜਾ ਓਰੀਜਨਲ। ਦਿਨ ਇਹਦੇ ਹਫਤਾ ਬਾਕੀ ਹੈ ਵੀਰੇ।
ਕਿੰਨੇ ਕੁ ਦੁੱਧ ਵਾਲੀ ਰਹੂ?
ਦੁੱਧ 20 ਪਲੱਸ ਖੁੱਲਾ ਕੱਢੂ ਵੱਛੀ।
ਠੀਕ ਆ, ਤੇ ਰੇਟ ਇਹਦਾ ਤੈਨੂੰ ਫਿਰ
ਰੇਟ ਵੀਰੇ ਇਹਦਾ 68,000 ਰੁਪਿਆ।
68 ਟਾਟਾ ਬਾਟਾ ਨਿਬੇੜ ਦੇ ਕੰਮ।
ਹਾਂ, ਟਾਟਾ ਬਾਟਾ 65,000 ਦੀ ਵੱਛੀ ਦੇ ਦਾਂਗੇ ਵੀਰੇ।
ਵੈਰੀ ਗੁੱਡ, ਲਿਆ ਕਰਾਂ ਗੁਰਦੀਪ ਖੋਲ ਲਾ। ਲੈ ਵੀ ਇੱਕ ਗੱਲ ਹੈਗੀ ਆ, ਕੱਟ ਵਾਲਾ ਲੇਵਾ ਇਹਦਾ ਜਿਹੜਾ ਲੱਗਿਆ ਇਹਦੇ ਥਣ, ਤੇ ਉਸ ਨੂੰ ਮੈਂ ਦਿਖਾ ਦੇਣਾ ਕੋਲੇ ਹੋ ਕੇ, ਆਹ ਦੇਖ ਲਓ। ਲੈ ਵੀ ਆਹ 65,000 ਰੁਪਏ ਦੀ ਤੁਹਾਨੂੰ ਜੈਸ ਨੋ ਆ। ਠੀਕ ਆ, ਇਹ ਹਾਂ
ਹਜੇ ਇੱਕ ਹਫਤਾ ਬਾਕੀ ਹੈ ਬਈ ਇਹਦਾ। ਜਿਸ ਦਿਨ ਵੱਛੀ ਤਿਆਰ ਹੋਣਾ ਉਸ ਦਿਨ ਦਿਖਾਊਗੀ ਆਪਦੇ ਰੰਗ ਢੰਗ।
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਕ੍ਰਾਸ ਬਰੀਡ ਆਪਾਂ ਕਹਿ ਸਕਦੇ ਆ, ਗਰਮੀਆਂ ਦਾ ਤੋਹਫਾ ਹੀ ਆ ਇਹ। 65,000 ਰੁਪਏ ਦੇ ਵਿੱਚ ਮਿਲੂ ਤੁਹਾਨੂੰ ਕੋਲੋਂ ਤੁਹਾਨੂੰ ਇਹ ਗਾਂ। ਆ ਜਾ ਵੀ ਆ ਜਾ। ਅੱਛਾ, ਤੈਨੂੰ ਜਿਹੜੀ ਤੇਰੀ ਆਹ ਲਾਲ ਜੀ ਆ ਗਈ, ਭੈਣਖ ਜੀ ਤੇ ਹੋਰ ਹੀ ਪੈਂਦੀ ਹੈ ਹਨਾ, ਕ੍ਰਾਸ ਜੀ ਆ ਗਈ।
ਹਾਂਜੀ ਵੀਰੇ। ਕ੍ਰਾਸ ਜੀ ਹੈ ਵੀਰੇ।
ਮੈਨੂੰ ਐਂ ਦੱਸ ਇਹਦਾ ਸੂਆ?
ਸੂਆ ਵੀਰੇ ਦਾ ਤੀਜਾ, ਕਹਿਣ ਨੂੰ ਆਪਾਂ ਦੂਜਾ ਵੀ ਕਹਿ ਸਕਦੇ, ਪਰ ਓਰੀਜਨਲ ਤੀਜਾ ਸੂਆ ਵੀਰੇ ਦਾ।
ਤੀਜਾ ਸੂਆ। ਠੀਕ ਹੈ, ਦਿਨ ਕਿੰਨੇ ਕੁ ਬਾਕੀ ਇਹਦੇ?
ਦਿਨ ਦੇ 7 ਤੋਂ 8 ਦਿਨ ਬਾਕੀ ਹੈ ਵੀਰੇ।
ਕਿੰਨੇ ਕੁ ਦੁੱਧ ਬਾਅਦ ਵਾਲੀ ਹੈ?
ਦੁੱਧ 17-18 ਕਿਲੋ ਖੁੱਲਾ ਪਾ ਦੂ।
ਵੈਰੀ ਗੁੱਡ, ਠੀਕ ਆ ਗੱਲ। ਇੱਕ ਗੱਲ ਹੈਗੀ ਆ, ਮਗਰੋਂ ਦੇਖੀ ਲੇਵਾ ਐ ਖੜੀ ਤਾਂ ਦਿਖਾਉਂਦੀ ਨਹੀਂ, ਪਰ ਹੈ ਲੇਵਾ ਪੂਰਾ ਖੁੱਲਾ, ਦੇਖੀ ਲੈ ਹੁਣ ਦੇਖ।
ਹਾਂ, ਕਹਿਣ ਨੂੰ ਆਪਾਂ 24-25 ਵੀ ਕਹਿ ਸਕਦੇ, ਪਰ ਫਾਇਦਾ ਨਹੀਂ ਹੈ।
ਹਾਂ ਨਹੀਂ ਥਣ,
17-18 ਕਿਲੋ ਖੁੱਲਾ ਦੁੱਧ ਕੱਢ ਦੂ, ਜੇ ਅਗਲੇ ਕੋਲੇ ਜਾ ਕੇ ਵੱਧ ਕੱਢੂ ਤਾਂ ਮੰਨੂ।
ਹਾਂ ਲੈ ਆਹ ਦੇਖ ਲਓ ਤੁਸੀਂ, ਚੈੱਕ ਕਰ ਲਓ। ਲੈ ਜਾ ਬਈ, ਲੰਮੀ ਤੋਰ ਕੇ ਦਿਖਾ ਦੇ। ਕਿੰਨਾ ਕੀ ਰੇਟ ਆਖਿਆ ਤੈਨੂੰ ਇਹਦਾ?
ਰੇਟ ਇਹਦਾ ਵੀਰੇ 55,000 ਜੱਸ ਨੂੰ ਆਪਾਂ ਕੋਈ ਇਹ ਚ ਮਾਨ ਤਾਨ ਕਰ ਦਾਂਗੇ, ਬਾਹਲਾ ਲੰਮਾ ਚੌੜਾ ਕੰਮ ਨਹੀਂ ਹੈ।
ਅੱਛਾ ਠੀਕ ਆ। ਲੈ ਵੀ ਆਹ ਦੇਖੋ ਲੇਵਾ ਹਜੇ ਪੂਰਾ ਐਨ ਬਣਾਉਂਦੀ ਤੁਰੀ ਆਉਂਦੀ ਹੈ। ਲੈ ਠੀਕ ਆ, ਲਿਆ ਕਰਾਂ। ਅੱਛਾ, ਜਿਹੜੀ ਤੇਰੀ ਆਹ ਵਹਿੜ ਆ ਗਈ, ਇਹ ਤਾਂ ਮੈਨੂੰ ਦੇਖ ਕੇ ਘਬਰਾਉਣ ਲੱਗ ਗਈ।
ਹਾਂਜੀ ਵੀਰੇ।
ਇਹਦਾ ਸੂਆ?
ਇਹਦਾ ਸੂਆ ਵੀ ਦੂਜਾ ਹੈ ਵੀਰੇ।
ਦੂਜਾ ਸੂਆ।
ਹਾਂਜੀ ਵੀਰੇ।
ਠੀਕ ਹੈ, ਤੇ ਕਿੰਨੇ ਦਿਨ ਹੋ ਗਏ ਸੂਈ ਹੈ ਕਿ?
ਇਹਨੂੰ ਸੂਈ ਵੀ ਹੈ ਵੀਰੇ, ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਅੱਛਾ, ਤੇ ਦੁੱਧ
20 ਤੋਂ ਪਲੱਸ ਪਲੱਸ ਆਪਾਂ ਕੰਡੇ ਤੋਲ ਕੇ ਦੇ ਦਾਂਗੇ। ਕੋਈ ਬੰਦਾ ਆਪਣੇ ਕੋਲ ਲੀਟਰ ਆਪਦਾ ਘਰ ਦਾ ਲੈਵੇ ਤੇ ਜੋਕ ਕੇ ਲੈ ਜੇ।
ਠੀਕ ਆ 20। ਤੇ ਰੇਟ ਕੀ ਰਹੂ ਫਿਰ ਇਹਦਾ?
ਰੇਟ ਇਹਦਾ 72,000 ਵੀਰੇ।
ਮਗਰ ਬੱਚਾ ਇਹਦੇ?
ਬੱਚਾ ਹੈ ਵੀਰੇ।
ਟਾਟਾ ਬਾਟਾ ਨਿਬੇੜ ਦੇ ਗਈ ਗੱਲ 70 ਦੀ।
70,000 ਦੀ ਬੱਚੀ ਦੇ ਦਾਂਗੇ ਵੀਰੇ।
ਚੱਲ ਫਿਰ ਆਹ ਖੋਲ ਕਰਾਂ ਫਿਰ। ਲੈ ਵੀ ਮਿੱਤਰੋ, ਆਹਾ ਵਹਿੜ ਥੱਲੇ 20 ਲੀਟਰ ਦੁੱਧ ਤਿਆਰ ਮਿਲੂ ਤੁਹਾਨੂੰ ਤੇ ਦੋ ਡੰਗ ਦੀ ਚਵਾਈ ਕਰਨੀ ਜਿਹੜੀ ਹੈਗੀ ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਇੱਥੇ। ਠੀਕ ਆ, ਲੈ ਜਾ ਕਰਾਂ ਇੱਦਾਂ। ਇੱਕ ਮਿੰਟ ਖੜੀ ਦਾ ਲੇਵਾ ਆਪਾਂ, ਇਹ ਮੈਥੋਂ ਘਬਰਾਉਂਦੀ ਵਾਲਾ। ਲੈ ਇਹ ਆ ਲਓ, ਹੁਣ ਤੁਸੀਂ ਚੈੱਕ ਕਰੋ ਲੇਵਾ। ਠੀਕ ਆ, ਬੰਨਦੇ ਬੰਨਦੇ ਗੁਰਦੀਪ, ਕੋਈ ਗੱਲ ਨਹੀਂ। ਅੱਛਾ, ਹੁਣ ਤੇਰੇ ਕੋਲੇ ਇੱਕ ਗਾਂ ਆ ਗਈ, ਇਹਦਾ ਯਾਰ ਕੱਦ ਕਾਠ ਹੀ ਬੜਾ ਹੈਗਾ।
ਹਾਂਜੀ,
ਇਹਦਾ ਸੂਆ?
ਇਹ ਵੀਰੇ ਪਹਿਲਾ ਸੂਆ, ਚਾਰ ਦੰਦ ਆ ਓਰੀਜਨਲ।
ਪਹਿਲਾ ਸੂਆ, ਚਾਰ ਦੰਦ,
ਹਾਂ, ਇਹ 10 ਤੋਂ 12 ਦਿਨ ਪੈਣਗੇ ਇਹਦੇ।
10 ਤੋਂ 12। ਠੀਕ ਆ, ਕੀ ਹਿਸਾਬ ਕਿਤਾਬ ਆ ਫਿਰ ਇਹਦਾ, ਮੈਨੂੰ ਐਂ ਦੱਸ।
ਹਿਸਾਬ ਵੀਰੇ 20 ਤੋਂ ਪਲੱਸ ਪਲੱਸ ਦੁੱਧ ਕੱਢਣਾ ਇਹਨੇ।
ਹੁਣ ਕਿੰਨਾ ਹੈਗਾ?
ਹੁਣ ਤਾਂ ਗੱਭਣ ਆ ਜੀ।
ਅੱਛਾ ਗੱਭਣ ਆ, ਮੈਂ ਆਖਿਆ ਕਿ ਬੱਚਾ ਆਇਆ ਨਾਲ ਖੜੀ ਖੜੀ।
ਹਾਂ, ਨਹੀਂ ਨਹੀਂ, ਬੱਚਾ ਤਾਂ ਦੂਜੀ ਗਾਂ ਦਾ ਇੱਧਰ ਆਪਣਾ।
ਖੋਲ ਫਿਰ ਗੁਰਦੀਪ, ਦਿਨ ਲੈ ਜੂ ਹਫਤਾ।
ਹਫਤਾ ਦਾ ਖੁੱਲਾ ਵੀਰੇ, 10 ਦਿਨ ਵੀ ਲੈ ਸਕਦੇ, ਬਾਕੀ ਗਰਮੀ ਕਰਕੇ ਇੱਕ ਦਿਨ ਪਸ਼ੂ ਅੱਗੇ ਪਿੱਛੇ ਕਰ ਜਾਂਦਾ।
ਠੀਕ ਹੈ, ਲੈ ਵੀ ਆਹ ਦੇਖ ਲਓ, ਲੰਮੀ ਲੂੰਜੀ ਪੂਰੀ ਹੈ ਤੇ ਲੇਵਾ ਜਿਹੜਾ ਹੈਗਾ ਇਹ ਆਹ ਦੇਖੋ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ ਇਹ। ਤੇ ਰੇਟ ਇਹਦਾ 72?
ਰੇਟ ਇਹਦਾ 85,000 ਬਾਈ।
ਅੱਛਾ ਠੀਕ ਆ, ਲਿਆ ਕਰਾਂ।
ਹਾਂ,
ਮੈਂ ਆਖਿਆ ਕਿਤੇ 72 ਤੇ ਮੰਨ ਜੇ।
72 ਦਾ ਆਪਾਂ
ਠੀਕ ਹੈ ਗੱਲ। ਟਾਟਾ ਬਾਟਾ
ਟਾਟਾ ਬਾਟਾ ਮਾਨਤਾਨ ਜ਼ਰੂਰ ਕਰਾਂਗੇ। ਕੋਈ ਵੀ ਆਪਣਾ ਭਾਈ ਆ
1000 2000 ਮਾਨਤਾਨ ਤਾਂ ਹੋਊਗਾ।
4000 ਦਾ ਮਾਨ ਕਰਦਾ, ਕੋਈ ਵੱਡਾ ਭਾਈ ਆਪਣਾ ਦੂਰ ਨੇੜੇ ਤੋਂ ਚੱਲ ਗਿਆ ਵੇ ਤਾਂ 80,000 ਦੀ ਬੱਚੀ ਛੱਡ ਦਾਂਗੇ ਪੌਰ।
ਠੀਕ ਆ, ਲੈ ਵੀ 80 ਦੀ।
ਹਾਂ,
ਠੀਕ ਆ, 80,000 ਰੁਪਿਆ ਇਹਦਾ ਰੇਟ ਆ ਤੇ ਫਿਕਸ ਆਰਡਰ ਦੀ ਆ, ਦੇਖ ਲਓ ਤੁਸੀਂ ਹਨਾ। ਥਣ ਵੀ ਸੋਹਣਾ।
ਅਜੇ ਇੱਕ ਹਫਤਾ ਪੈਂਡਿੰਗ ਚ ਹੈ ਵੀਰੇ, ਜਿਸ ਦਿਨ ਬੱਚੀ ਤਿਆਰ ਹੋਣੀ ਉਸ ਦਿਨ ਆਪ ਵੀ ਆਪਦੇ ਰੰਗ ਢੰਗ ਦਿਖਾਊਗੀ।
ਠੀਕ ਆ ਗੱਲ ਨਹੀਂ, ਲੇਵਾ ਤਾਂ ਹੁਣੀ ਵੀ ਪੂਰਾ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ। ਅੱਛਾ, ਜੇ ਕੋਈ ਗੱਭਣ ਗਾਂ ਐਂ ਕਹਿ ਦੇ ਮੇਰੇ ਵਰਗਾ ਅੜ ਜੇ ਵੀ ਗੱਭਣ ਯਾਰ ਸਾਨੂੰ ਸਵਾ ਕੇ ਦਿਓ।
ਹਾਂਜੀ ਵੀਰੇ, ਸਾਈ ਕਰ ਲੈ ਵੀਰੇ, ਬਿਆਨਾ ਪਾ ਦੇ, ਜਿਸ ਦਿਨ ਸੂਪੀ ਦੁੱਧ ਤੇ ਆ ਗਈ, ਦੋ ਟਾਈਮ ਚੋ ਕੇ ਆਪਦੀ ਲੈ ਜੇ।
ਹਾਂ ਹਾਂ ਠੀਕ ਹੈ, ਤੇ ਫਿਰ ਰੇਟ ਵਧਾਏਗਾ ਕੋਈ ਮਾੜਾ ਮੋਟਾ?
ਹਾਂ, ਰੇਟ ਉਸ ਹਿਸਾਬ ਦਾ ਆਊ। ਜੇ ਕੋਈ ਗੱਭਣ ਖਰੀਦਾ ਆਪਾਂ ਮਾਨਤਾਨ ਕਰਕੇ ਦੇਵਾਂਗੇ, ਕਿਉਂ ਦੁੱਧ ਪੁੱਤ ਗਾਂ ਕਰਮਾ ਦੇ ਹੁੰਦੇ ਵੱਡੇ ਭਾਈ। ਇਹਦੇ ਚ ਕੋਈ ਬੜਾ ਆਪਣੇ ਕੋਈ ਬੜਾ ਆਪਾਂ ਨੂੰ ਵੀ ਹੈ ਨਹੀਂ ਇਹਦੇ ਚ ਵੀ ਆਪਾਂ ਜਾਇਜ਼ ਮਾਰਜਨ ਤੇ ਕੰਮ ਕਰਦੇ ਆ, ਸਾਡੀਆਂ ਵੀ ਖਰੀਦੀਆਂ ਹੋਈਆਂ।
ਠੀਕ ਹੈ, ਨਹੀਂ ਮੈਂ ਇਹੀ ਕਹਿੰਦਾ ਨਾ, ਅਗਲਾ ਕਈ ਵਾਰੀ ਕਹਿੰਦਾ ਯਾਰ ਵੀ ਸਾਨੂੰ ਤਾਂ ਦੁੱਧ ਤਿਆਰ ਕਰਕੇ ਦੇ ਦੇ, ਪਹਿਲਾਂ 80 ਦੀ ਥਾਂ ਤੇ 82 ਲੈ ਲਈ
ਹਾਂ, ਉਸ ਲੋਟ ਫਿਰ ਉਸ ਹਿਸਾਬ ਨਾਲ ਦੁੱਧ ਅਗਲਾ ਕੰਡੇ ਤੋਲ ਲੇ, ਫਿਰ ਉਹੋ ਜਿਹਾ ਰੇਟ ਹੋਊਗਾ।
ਹਨਾ। ਠੀਕ ਹੈ ਗੱਲ, ਨਹੀਂ ਸਹੀ ਗੱਲ ਹੈ ਇਹਦਾ ਤੇਰੀ।
ਹਾਂ,
ਚਲੋ ਬਾਕੀ ਹੋਰ ਤਾਂ ਨਹੀਂ ਜਾਨਵਰ ਆਪਣੇ ਕੋਲੇ?
ਬਾਹੀ ਜਾਨਵਰ ਸੀ ਵੀਰੇ, ਕੁਝ ਜਾਨਵਰ ਆਪਣੇ ਕੋਲ ਘਰੇ ਆ, ਉਹ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ।
ਤੇ ਠੀਕ ਹੈ, ਤੇ ਨੰਬਰ ਬੋਲ ਦੇ ਲਾਸਟ।
ਨੰਬਰ ਆਪਣਾ 90536 51181 ਹੈ ਵੀਰੇ।
90536 51181।
51181 ਆ।
ਠੀਕ ਆ, ਲੋ ਵੀ ਮਿੱਤਰੋ, ਇਹ ਸੀ ਆਪਾਂ ਕਾਲਿਆਂ ਵਾਲੀ ਸ਼ਹਿਰ ਦੇ ਵਿੱਚੋਂ ਆਪਾਂ ਇੱਕ ਵੀਡੀਓ ਬਣਾ ਕੇ ਤੁਹਾਨੂੰ ਦਿਖਾਈ ਆ ਗਾਵਾਂ ਦੀ ਮੱਝਾਂ ਦੀ।
ਹਾਂਜੀ ਵੀਰੇ।
ਕਿਵੇਂ ਲੱਗੀਆਂ ਬਾਈ ਦੀਆਂ ਗਾਵਾਂ ਤੇ ਮੱਝਾਂ ਦੱਸਿਓ ਜਰੂਰ। ਜਿੰਨੇ ਭਰਾ ਵੀਡੀਓ ਲਾਈਕ ਕਮੈਂਟ ਸ਼ੇਅਰ ਕਰਦੇ ਹੁੰਦੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ।